ਸਤਿ ਸ਼੍ਰੀ ਅਕਾਲ ਜੀ, welcome ਹੈ ਤੁਹਾਡਾ ਮੇਰੇ ਚੈਨਲ 'ਚ। ਅੱਜ ਮੈਂ ਤੁਹਾਡੇ ਨਾਲ ਇਹ ਪੱਤੀ, ਕੱਲੀ ਪੱਤੀ ਦਾ design ਬਣਾਉਣਾ ਦੱਸਾਂਗੀ ਵੀ ਪੱਤੀ ਕਿਸ ਤਰ੍ਹਾਂ ਬਣਾਉਂਦੇ ਨੇ। ਮੈਨੂੰ ਇੰਸਟਾਗ੍ਰਾਮ ਤੇ ਵੀ ਕਮੈਂਟਸ ਆਏ ਸੀ ਕਿ ਤੁਸੀਂ ਕੱਲੀ ਪੱਤੀ ਦੱਸੋ ਇੱਕ ਵਾਰੀ ਦੁਬਾਰਾ ਬਣਾਉਣੀ, ਤੇ ਮੈਂ ਕਿਹਾ ਫਿਰ ਮੈਂ ਨੈਕਸਟ ਵੀਡੀਓ ਇਹੀ ਪਾਵਾਂਗੀ। ਪਿਛਲੀ ਵੀਡੀਓ 'ਚ ਵੀ ਕਿਹਾ ਸੀ ਮੈਂ ਕੱਲੀ ਪੱਤੀ ਬਣਾਉਣੀ ਦੱਸਾਂਗੀ। ਸਭ ਤੋਂ ਪਹਿਲਾਂ ਇਹ ਲੀਫ ਤੁਸੀਂ ਡਰੋ ਕਰ ਲਿਓ। ਫਿਰ ਲੀਫ ਦੀ ਜਿਹੜੀ ਇਹ ਨੋਕ ਹੈ, ਇੱਥੇ ਤੁਸੀਂ ਆਰੀ ਪਾਣੀ ਹੈ ਤੇ ਥੱਲੋਂ ਥੱਲੋਂ ਤੁਸੀਂ ਧਾਗਾ ਲੈਣਾ ਹੈ, ਇਹਦੇ ਉੱਪਰ ਹੀ ਇੱਕ ਵਾਰੀ ਹੋਰ ਆਰੀ ਪਾਣੀ। ਜਿਹੜਾ ਦੂਸਰਾ ਨੋਟ ਹੋਏਗਾ, ਅਸੀਂ ਉਹਦੇ ਤੇ ਅਸੀਂ ਕਟਦਾਣੇ ਲਵਾਂਗੇ। ਹੁਣ ਅਸੀਂ ਇੱਥੇ ਚਾਰ ਕਟਦਾਣੇ ਲਵਾਂਗੇ। ਫਿਰ ਤੁਸੀਂ ਨਾਪ ਲੈਣਾ ਕਿੱਥੇ ਤੱਕ ਆਂਦਾ ਇਹ। ਇਹ ਦੇਖੋ, ਇਹ ਇੱਧਰ ਤੱਕ ਆ ਰਿਹਾ, ਅਸੀਂ ਇੱਥੇ ਆਰੀ ਪਾਵਾਂਗੇ, ਧਾਗਾ ਲਵਾਂਗੇ, ਫਿਰ ਇੱਕ ਨੋਟ ਹੋਰ ਬਣਾਵਾਂਗੇ। ਦੋ ਨੋਟ ਬਣਾਉਣੇ ਨੇ। ਹਰ ਵਾਰੀ ਜਿੰਨੀ ਵਾਰ ਵੀ ਤੁਸੀਂ ਕਟਦਾਣਾ ਲਓਗੇ, ਨੋਟ ਦੋ ਹੀ ਪਾਣੇ ਨੇ। ਫਿਰ ਤੁਸੀਂ ਇਹ ਜਿਹੜੀ ਇਹਦੇ ਦੇਖੋ ਥਰਡ ਜਿਹੜਾ ਕਟਦਾਣਾ ਹੈ, ਇੱਥੇ ਤੱਕ ਆਰੀ ਲੈ ਕੇ ਜਾਣਾ ਹੈ, ਠੀਕ ਹੈ। ਪਹਿਲਾਂ ਜਿਹੜੇ ਚਾਰ ਬੀਡਸ ਅਸੀਂ ਪਾਏ ਨੇ, ਇਹ ਜਦੋਂ ਇੱਥੇ ਆਰੀ ਲੈ ਕੇ ਆਵਾਂਗੇ ਥਰਡ ਕਟਦਾਣੇ 'ਚ, ਕਿਉਂਕਿ ਇੱਥੋਂ ਛੋਟੀ ਹੁੰਦੀ ਜਾਏਗੀ, ਠੀਕ ਹੈ, ਡੰਡੀ ਇੱਥੋਂ ਛੋਟੀ ਹੁੰਦੀ ਜਾਏਗੀ। ਫਿਰ ਨਾਪ ਲਿਓ ਕਿੱਥੇ ਤੱਕ ਆਂਦਾ ਹੈ, ਇੱਥੋਂ ਡੰਡੀ ਵੱਧਦੀ ਜਾਏਗੀ। ਫਿਰ ਇੱਕ ਨੋਟ ਅਸੀਂ ਇੱਥੇ ਪਾਵਾਂਗੇ, ਇੱਕ ਨੋਟ ਅਸੀਂ ਹੋਰ ਇਹਦੇ ਨਾਲ ਹੀ ਬਣਾਵਾਂਗੇ। ਜਦੋਂ ਤੁਸੀਂ ਥੱਲੋਂ ਧਾਗਾ ਲਵੋ ਤੇ ਆਰੀ ਨੂੰ ਥੋੜੀ ਜਿਹੀ ਘੁਮਾ ਕੇ ਉੱਤੇ ਖਿੱਚਣੀ ਹੈ ਵੀ ਧਾਗਾ ਥੱਲੇ ਦਾ ਛੁੱਟੇ ਨਾ ਆਰੀ ਚੋਂ। ਇਹ ਦੇਖੋ, ਇਸ ਤਰ੍ਹਾਂ, ਜਿਸ ਤਰ੍ਹਾਂ ਇੱਧਰ ਬਣਾਈ ਹੈ ਸੇਮ ਅਸੀਂ ਉਸੇ ਤਰ੍ਹਾਂ ਹੀ ਇਧਰਲੇ ਪਾਸੇ ਬਣਾਵਾਂਗੇ। ਪੱਤੀ ਦਾ ਇੱਕ ਵਾਰੀ ਉਧਰ ਬਣਾਉਂਦੇ ਨੇ ਪਰਲੇ ਪਾਸੇ, ਇੱਕ ਵਾਰੀ ਇੱਧਰ ਆਉਂਦੇ, ਫਿਰ ਇੱਕ ਵਾਰੀ ਪਰਲੇ ਪਾਸੇ, ਇੱਕ ਵਾਰੀ ਇੱਧਰ, ਠੀਕ ਹੈ। ਉਸੇ ਤਰ੍ਹਾਂ ਹੀ ਇੱਧਰ ਇੱਕ ਨੋਟ ਬਣਾਵਾਂਗੇ, ਇਹਦੇ ਨਾਲ ਹੀ ਅਸੀਂ ਉੱਪਰ ਇੱਕ ਹੋਰ ਨੋਟ ਬਣਾਵਾਂਗੇ। ਨੋਟ ਅਸੀਂ ਦੋ ਹੀ ਬਣਾਉਣੀਆਂ ਨੇ, ਠੀਕ ਹੈ। ਇੱਧਰ ਪੱਤੀ ਦਾ design ਤੇ ਆਬਵੀਅਸਲੀ ਸਭ ਨੂੰ ਹੀ ਆਣਾ ਹੀ ਚਾਹੀਦਾ ਹੈ, ਕਿਉਂਕਿ design 'ਚ ਮੋਸਟਲੀ ਜ਼ਿਆਦਾਤਰ ਪੱਤੀਆਂ ਦਾ design ਜ਼ਰੂਰ ਪਾਇਆ ਜਾਂਦਾ ਹੈ। ਦੇਖੋ ਤੁਸੀਂ, ਸੇਮ ਉਸੇ ਤਰ੍ਹਾਂ ਹੀ ਇੱਕ ਨੋਟ ਇੱਧਰ ਪਾਵਾਂਗੇ, ਇੱਕ ਨੋਟ ਇਸ ਦੇ ਨਾਲ ਹੀ ਹੋਰ ਲਵਾਂਗੇ। ਨੋਟ ਤੁਸੀਂ ਦੋ ਹੀ ਲੈਣੇ ਆ, ਠੀਕ ਹੈ। ਜਦੋਂ ਕੱਟ ਦਾਣੇ ਪਾਵੋਗੇ ਉਦੋਂ ਵੀ ਦੋ ਹੀ ਲੈਣੇ ਆ, ਜਦੋਂ ਤੁਸੀਂ ਕੱਟ ਦਾਣੇ ਲੈ ਲਓਗੇ, ਸੈਂਟਰ 'ਚ ਆਓਗੇ ਤਾਂ ਵੀ ਦੋ ਹੀ ਲੈਣੇ। ਹੁਣ ਅਸੀਂ ਜਿਹੜੀ ਡੰਡੀਆਂ ਲਈਆਂ ਸੀ ਚਾਰ, ਉਸ ਦੇ ਥਰਡ ਬੀਡ ਤੋਂ ਅਸੀਂ ਸਟਾਰਟ ਕਰਾਂਗੇ। ਇਹ ਦੇਖੋ, ਇਹ ਇੱਥੋਂ ਸ਼ੁਰੂ ਕਰਾਂਗੇ ਹੁਣ ਅਸੀਂ ਇਸ ਵਾਲੇ ਤੋਂ, ਠੀਕ ਹੈ। ਪਹਿਲਾਂ ਇੱਥੋਂ ਸ਼ੁਰੂ ਕੀਤਾ ਸੀ, ਹੁਣ ਅਸੀਂ ਸੈਕਿੰਡ ਜਿਹੜੇ ਹੁਣ ਬਣਾਈ ਸੀ ਡੰਡੀ, ਇੱਥੋਂ ਸ਼ੁਰੂ ਕਰਾਂਗੇ। ਇਹ ਥਰਡ ਤੱਕ ਅਸੀਂ ਲੈ ਕੇ ਜਾਵਾਂਗੇ। ਦੇਖੋ ਤੁਸੀਂ, ਸੈਕਿੰਡ ਮਤਲਬ ਉੱਤੋਂ ਦੀ ਸੈਕਿੰਡ, ਥੱਲੋਂ ਦੀ ਮੈਂ ਥਰਡ ਬੋਲ ਰਹੀ ਹਾਂ। ਉੱਤੋਂ ਦੀ ਸੈਕਿੰਡ ਕੱਟ ਦਾਣੇ 'ਚ ਲੈ ਕੇ ਜਾਵਾਂਗੇ ਆਰੀ ਨੂੰ। ਉੱਪਰੋਂ ਘਟਦੀ ਜਾਏਗੀ, ਥੱਲੋਂ ਵੱਧਦੀ ਜਾਏਗੀ, ਠੀਕ ਹੈ। ਪੱਤੀ ਦਾ ਜਿਹੜਾ ਇਹ design ਹੈ, ਆ ਦੇਖੋ, ਇੱਕ ਨੋਟ ਇਹ ਹੋ ਗਿਆ, ਇਹਦੇ ਨਾਲ ਹੀ ਆ ਇੱਕ ਨੋਟ ਅਸੀਂ ਹੋਰ ਲਿਆ ਸੈਕਿੰਡ ਵਾਲੇ ਕੱਟਦਾਣੇ ਤੋਂ, ਠੀਕ ਹੈ। ਫਿਰ ਚਾਰ ਬੀਡ ਅਸੀਂ ਲਵਾਂਗੇ, ਫਿਰ ਇਹ ਇੱਥੇ ਵੱਧ ਜਾਏਗੀ। ਦੇਖੋ, ਇਧਰੋਂ ਨੀਚੇ ਨੂੰ ਆਂਦੇ ਜਾਣਾ, ਉੱਤੋਂ ਦੀ ਇੱਕ ਇੱਕ ਕੱਟਦਾਣਾ ਨੀਵਾਂ ਹੋਈ ਜਾਣਾ ਇਹ ਡੰਡੀਆਂ।
ਇਹ ਤੁਸੀਂ ਬਹੁਤ ਈਜ਼ੀਲੀ ਸਿੱਖ ਸਕਦੇ ਹੋ, ਆਰਾਮ ਨਾਲ ਤੁਸੀਂ ਪ੍ਰੈਕਟਿਸ ਕਰ ਸਕਦੇ ਹੋ। ਜਦੋਂ ਤੁਹਾਨੂੰ ਆਰੀ ਚਲਾਣੀ ਆ ਜਾਏਗੀ, ਫਿਰ ਤੁਹਾਨੂੰ ਵੀ ਸਮਝ ਅੱਛੀ ਤਰ੍ਹਾਂ ਪਤਾ ਚੱਲ ਜਾਵੇਗਾ। ਬਸ ਪ੍ਰੈਕਟਿਸ ਕਰੋ ਜਿੰਨੀ ਹੋ ਸਕਦੀ। ਮੈਨੂੰ ਵੀ ਆਰੀ ਚਲਾਣੀ ਨਹੀਂ ਸੀ ਆਂਦੀ, ਪਰ ਮੈਂ ਵੀ ਚਲਾ ਚਲਾ ਕੇ ਆਰੀ, ਜਿਹਨੂੰ ਸ਼ੌਂਕ ਹੁੰਦਾ ਤੁਹਾਨੂੰ ਪਤਾ ਉਹ ਕੁਝ ਵੀ ਸਿੱਖ ਸਕਦਾ, ਇੰਟਰਸਟ ਰੱਖਦੇ ਜਿਹੜੀ ਚੀਜ਼ 'ਚ ਤੇ ਉਹ ਆ ਹੀ ਜਾਂਦਾ ਹੈ, ਮਿਹਰ ਰੱਬ ਦੀ ਹੋ ਹੀ ਜਾਂਦੀ ਹੈ। ਤੇ ਆ ਦੇਖੋ, ਇੱਧਰ ਫਿਰ ਅਸੀਂ ਇੱਕ ਨੋਟ ਹੋਰ ਲਵਾਂਗੇ। ਨੋਟ ਤੁਸੀਂ ਦੋ ਹੀ ਲੈਣੇ ਨੇ, ਠੀਕ ਹੈ? ਇਹ ਤੁਸੀਂ ਧਿਆਨ ਰੱਖਣਾ, ਨੋਟ ਤੁਸੀਂ ਦੋ ਹੀ ਲੈਣੇ ਨੇ, ਠੀਕ ਹੈ? ਜਿਹੜਾ ਵੀ ਕੰਮ ਕਰੋ, ਸ਼ੌਂਕ ਨਾਲ ਕਰੋ ਤੇ ਫਿਰ ਉਹ ਕੰਮ ਆ ਹੀ ਜਾਂਦਾ ਵੇ। ਮੈਨੂੰ ਵੀ ਆਰੀ ਚਲਾਣੀ ਨਹੀਂ ਸੀ, ਬਿਲਕੁਲ ਵੀ ਨਹੀਂ ਸੀ ਆਂਦੀ, ਪਰ ਮੈਂ ਵੀ ਸਿੱਖ ਲਈ ਹੌਲੀ ਹੌਲੀ ਪ੍ਰੈਕਟਿਸ ਕਰ ਕਰਕੇ, ਰਫ ਕੱਪੜੇ ਤੇ ਪ੍ਰੈਕਟਿਸ ਕਰਦੀ ਰਹੀ। ਹੁਣ ਮੈਂ ਵੀ design ਆਰੀ ਦੇ ਨਾਲ ਹੀ ਮੋਸਟਲੀ ਜ਼ਿਆਦਾਤਰ ਬਣਾਉਂਦੀ ਹਾਂ। ਮੈਨੂੰ ਥੱਲੋਂ ਧਾਗਾ ਲੈਣ 'ਚ ਵੀ ਪ੍ਰੋਬਲਮ ਨਹੀਂ ਹੁੰਦੀ ਹੁਣ। ਪਹਿਲਾਂ ਆਰੀ 'ਚ ਮੈਂ ਜਿਵੇਂ ਮੈਨੂੰ ਇੱਕ cutdana ਦੀ ਲੋੜ ਸੀ, ਇੱਕ ਹੀ ਲੈਂਦੀ ਸੀ। ਹੁਣ ਮੈਂ ਆਰੀ ਭਰ ਕੇ ਆਰੀ ਚਲਾ ਲੈਂਦੀ ਹਾਂ। ਜਿੰਨੇ cutdane ਦੀ ਲੋੜ ਹੈ, ਉਨੇ ਮੈਂ ਆਰੀ 'ਚੋਂ cutdana ਛੱਡ ਸਕਦੀ ਹਾਂ, ਬਾਕੀ ਉਂਗਲ ਫਿੰਗਰ ਦੇ ਨਾਲ ਫੜ ਲੈਂਦੀ ਹਾਂ। ਇਹ ਵੀ ਮੈਨੂੰ ਆਰੀ ਦੇ ਨਾਲ ਚਲਾਉਣਾ ਆ ਗਿਆ। ਨੋਟ ਲਾਉਣ 'ਚ ਮੈਨੂੰ ਵੀ ਕਿਤੇ ਕਿਤੇ ਦਿੱਕਤ ਆਉਂਦੀ ਹੈ, ਉਹ ਵੀ ਕਰਦੇ ਰਹਾਂਗੇ ਹੌਲੀ ਹੌਲੀ, ਅੱਗੇ ਜਾ ਕੇ ਉਹ ਵੀ ਪ੍ਰੋਬਲਮ ਮੇਰੀ ਸੋਲਵ ਹੋ ਜਾਏਗੀ। ਦੇਖੋ, ਬਸ ਇਸੇ ਤਰ੍ਹਾਂ ਹੀ ਕਰਦੇ, ਇੱਕ ਵਾਰੀ ਲੈਫਟ ਸਾਈਡ ਜਾਣਾ, ਇੱਕ ਵਾਰੀ ਰਾਈਟ ਸਾਈਡ ਆਣਾ, ਇੱਕ ਵਾਰੀ ਲੈਫਟ ਸਾਈਡ ਜਾਣਾ, ਇੱਕ ਵਾਰੀ ਰਾਈਟ ਸਾਈਡ ਜਾਣਾ। ਉਧਰ ਗਏ ਹਾਂ, ਹੁਣ ਇੱਧਰ ਨੂੰ ਆਵਾਂਗੇ। ਦੇਖੋ, ਹੁਣ ਇੱਧਰੋਂ ਸੈਕਿੰਡ ਵਾਲਾ ਬੀਡ ਤੋਂ ਅਸੀਂ cutdana ਲਵਾਂਗੇ। ਆ ਦੇਖੋ, ਚਾਰ ਚਾਰ cutdane। ਤੁਸੀਂ ਪੱਤੀ ਦਾ ਹਿਸਾਬ, ਜੇ ਤੁਹਾਡੀ ਪੱਤੀ ਇਸ ਤੋਂ ਵੀ ਵੱਡੀ ਹੈ ਤੇ ਤੁਸੀਂ ਪੰਜ ਲਿਓ, ਜੇ ਇਸ ਤੋਂ ਛੋਟੀ ਹੈ ਤੇ ਤੁਸੀਂ ਤਿੰਨ ਲੈ ਲਿਓ, ਹੋਰ ਛੋਟੀ ਤੇ ਦੋ ਲੈ ਲਿਓ। ਜਿੰਨੇ ਤੁਸੀਂ ਸੈਂਟਰ 'ਚ cutdane ਲਵੋਗੇ, ਓਨੇ ਹੀ ਤੁਸੀਂ cutdane ਲਵੋਗੇ ਸਾਰੇ ਪਾਸੇ, ਲੈਫਟ ਰਾਈਟ ਲੈਫਟ ਰਾਈਟ। ਮੈਂ ਹੁਣ ਸਭ ਤੋਂ ਪਹਿਲਾਂ ਜਦੋਂ ਤੁਹਾਨੂੰ ਕਿਹਾ ਸੀ ਜਿਹੜੀ ਪੱਤੀ ਦੀ ਨੋਕ ਹੈ, ਇੱਥੇ ਚਾਰ cutdane ਲਵਾਂਗੇ, ਉੱਥੇ ਚਾਰ ਲੈਣੇ ਤਾਂ ਰਾਈਟ ਲੈਫਟ ਰਾਈਟ ਲੈਫਟ ਚਾਰ ਹੀ ਚੱਲਣਗੇ, ਠੀਕ ਹੈ? ਜੇ ਤੁਸੀਂ ਤਿੰਨ ਲਓਗੇ ਤਾਂ ਰਾਈਟ ਲੈਫਟ cutdane ਤਿੰਨ ਹੀ ਚੱਲਣਗੇ। ਸਾਈਜ਼ ਇੱਕੋ ਹੀ ਰੱਖਿਓ, ਤਾਂ ਹੀ ਸਫਾਈ ਆਏਗੀ। ਇਹ ਜਿਹੜੀ leaf ਦਾ design ਹੈ, ਇਹ ਹੋਰ ਵੀ ਕਈ ਤਰੀਕਿਆਂ ਨਾਲ ਪੱਤੀ ਬਣਾਈ ਜਾਂਦੀ ਹੈ, ਹੋਰ ਵੀ ਕਈ ਤਰੀਕਿਆਂ ਨਾਲ ਇਹਨਾਂ ਨੂੰ design ਕਰਕੇ ਪੱਤੀਆਂ ਨੂੰ ਬਣਾਇਆ ਜਾਂਦਾ। ਨੈਕਸਟ ਵੀਡੀਓ ਦੇ ਵਿੱਚ ਮੈਂ ਤੁਹਾਨੂੰ ਇਸ ਪੱਤੀ ਦੇ ਹੋਰ ਵੀ design ਦੱਸਾਂਗੀ, ਤਿੰਨ ਚਾਰ ਡਿਜ਼ਾਈਨਸ ਹੋਰ ਵੀ ਦੱਸਾਂਗੀ। ਤੁਸੀਂ ਇਹਨਾਂ design ਦੇ ਨਾਲ ਵੀ ਪੱਤੀ ਬਣਾ ਸਕਦੇ ਹੋ। ਤੇ ਮੈਨੂੰ ਕਮੈਂਟ ਕਰਕੇ ਜ਼ਰੂਰ ਦੱਸਿਓ ਵੀ ਤੁਹਾਨੂੰ ਮੇਰਾ ਸਮਝਾਉਣ ਦਾ ਤਰੀਕਾ ਕਿਵੇਂ ਦਾ ਲੱਗਾ ਤੇ ਨੈਕਸਟ ਤੁਸੀਂ ਕਿਹੜਾ design ਸਿੱਖਣਾ ਚਾਹੁੰਦੇ ਹੋ, ਇਹ ਵੀ ਤੁਸੀਂ ਮੈਨੂੰ ਦੱਸ ਦਿਓ, ਮੈਂ ਉਹ ਵੀਡੀਓ ਵੀ ਅਪਲੋਡ ਕਰ ਦਿਆਂਗੀ।
ਇਹ ਦੇਖੋ, ਤੁਸੀਂ ਆਪਣੇ ਸੂਟ ਤੇ ਇਕੱਲੀ ਮਤਲਬ ਇੱਕੋ ਪੱਤੀ, ਇੱਕੋ leaf ਦੇ ਨਾਲ ਵੀ ਸੂਟ ਤੇ ਡਿਜ਼ਾਈਨਸ ਪਾ ਸਕਦੇ ਹੋ, ਗਲੇ ਤੇ ਵੀ ਪਾ ਸਕਦੇ ਹੋ, ਘੇਰੇ ਤੇ ਵੀ, ਫਰੰਟ ਤੇ ਵੀ। ਇਕੱਲੀ leaf ਨਾਲ ਵੀ ਸੂਟ ਤਿਆਰ ਕੀਤਾ ਜਾਂਦਾ ਹੈ।
ਸੋਹਣਾ design ਹੋ ਸਕਦਾ ਵੇ। ਹੁਣ ਪਿਛਲੀ ਵੀਡੀਓ 'ਚ ਤੁਹਾਨੂੰ ਮੈਂ ਦੱਸਿਆ ਸੀ ਪੱਤੀ ਦੇ ਨਾਲ ਜਿਹੜਾ design ਬਣਾ, ਉਸ design ਨਾਲ ਵੀ ਤੁਹਾਡਾ ਸੂਟ, ਜੇ ਤੁਸੀਂ ਉਹ design ਵੀ ਸਿੱਖ ਗਏ ਤੇ ਉਸ design ਦੇ ਨਾਲ ਵੀ ਬਹੁਤ ਸੋਹਣਾ ਸੂਟ ਬਣ ਕੇ ਤਿਆਰ ਹੋ ਸਕਦਾ ਹੈ। ਉਸ ਦੇ ਵਿੱਚ ਇੱਕ ਡੰਡੀ ਦੇ ਵਿੱਚ 8 ਲੀਫ ਬਣਾਉਣੀਆਂ ਦੱਸੀਆਂ ਨੇ, ਸਿਰਫ 8 ਲੀਫ ਬਣਾਉਣੀਆਂ ਦੱਸੀਆਂ, ਉਸ ਦੇ ਨਾਲ ਹੀ ਸੂਟ ਦਾ ਰੋਬ ਦੇਖਣਾ ਕਿੰਨਾ ਹੋ ਜਾਏਗਾ ਜੇ ਤੁਸੀਂ ਉਹ design ਆਪਣੇ ਕਿਸੇ ਵੀ ਸੂਟ ਤੇ ਪਾ ਕੇ ਜੇ ਉਸ ਸੂਟ ਨੂੰ design ਕਰੋਗੇ ਤਾਂ। ਉਹਦੇ ਵਿੱਚ 8 ਲੀਫ ਦੱਸੀਆਂ ਸੀ, ਤਾਂ ਹੀ ਮੈਂ ਕਿਹਾ ਸੀ ਵੀ ਮੈਂ ਤੁਹਾਨੂੰ ਪਹਿਲਾਂ ਇੱਕ ਲੀਫ ਬਣਾਉਣੀ ਦੱਸਾਂਗੀ, ਹੋਰ ਚੰਗੀ ਤਰ੍ਹਾਂ ਵਧੀਆ ਤਰੀਕੇ ਨਾਲ ਕੋਸ਼ਿਸ਼ ਕਰਾਂਗੀ ਕਿ ਤੁਹਾਨੂੰ ਅੱਛੇ ਤਰੀਕੇ ਨਾਲ ਬਿਗਨਰਸ ਜਿਹੜੇ ਬਿਲਕੁਲ ਨਹੀਂ ਜਾਣਦੇ, ਜਿਨ੍ਹਾਂ ਨੂੰ ਬਿਲਕੁਲ ਨਹੀਂ ਪਤਾ, ਉਹ ਅੱਛੀ ਤਰ੍ਹਾਂ ਸਿੱਖ ਜਾਣ। ਤੇ ਇਸ ਲਈ ਮੈਂ ਇਹ ਸਿਰਫ ਇੱਕੋ ਹੀ ਮਤਲਬ ਕੱਲੀ ਪੱਤੀ ਦੀ ਲੀਫ, ਕੱਲੀ ਲੀਫ ਦੀ ਡਿਜ਼ਾਈਨਿੰਗ ਦੱਸੀ ਹੈ ਕਿਸ ਤਰ੍ਹਾਂ ਬਣਾਉਂਦੇ ਨੇ ਇਹ। ਫਿਰ ਭਾਵੇਂ 10 ਹੋਣ, 12 ਹੋਣ, ਜਿੰਨੀਆਂ ਮਰਜ਼ੀਆਂ ਲੀਫ ਹੋਣ, ਜੇ ਤੁਹਾਨੂੰ ਇੱਕ ਚੰਗੀ ਤਰ੍ਹਾਂ ਆ ਗਈ ਬਣਾਉਣੀ, ਸਮਝ ਗਏ ਤੁਸੀਂ, ਤਾਂ ਫਿਰ ਤੁਸੀਂ ਜਿੰਨੇ ਮਰਜ਼ੀਆਂ ਲੀਫ ਹੋਣ ਤੁਸੀਂ ਉਹ design ਬਣਾ ਸਕਦੇ ਹੋ। ਹੁਣ ਕਈ ਸੂਟਾਂ 'ਚ ਤੇ ਇਕੱਲੇ ਲੀਫ ਦੇ ਨਾਲ ਹੀ ਨੈਕ design ਕੀਤੇ ਹੁੰਦੇ, ਇੱਕ design ਬਾਜੂ ਤੇ ਵੀ ਲੀਫ ਇੱਕ ਬਣਾਈ ਹੁੰਦੀ ਹੈ। ਸਿਰਫ ਲੀਫ ਦੇ design ਦੇ ਨਾਲ ਹੀ ਸੂਟ ਇੰਨਾ ਸੋਹਣਾ ਪਾਰਟੀ ਵੇਅਰ ਤਿਆਰ ਕੀਤਾ ਹੁੰਦਾ। ਇਹ ਸਭ ਤੋਂ ਸੌਖਾ ਤਰੀਕਾ ਹੈ ਤੇ ਸੌਖਾ design ਹੈ, ਸਿਰਫ ਕੱਟ ਦਾਣਿਆਂ ਦੇ ਨਾਲ ਹੀ ਤੁਹਾਨੂੰ ਲੀਫ ਦਾ design ਬਣਾਉਣਾ ਦੱਸਿਆ। ਨੈਕਸਟ ਵੀਡੀਓ ਦੇ ਵਿੱਚ ਮੈਂ ਤੁਹਾਨੂੰ ਹੋਰ ਵੀ ਕਈ ਤਰੀਕਿਆਂ ਨਾਲ ਇਹ ਜੋ ਲੀਫ ਦਾ design ਹੈ ਬਣਾਇਆ ਜਾ ਸਕਦਾ ਹੈ, ਤੇ ਨੈਕਸਟ ਵੀਡੀਓ ਮੈਂ ਤੁਹਾਡੇ ਨਾਲ ਸ਼ੇਅਰ ਕਰਾਂਗੀ। ਤਿੰਨ ਚਾਰ ਕੱਟ ਲੀਫ ਹੋਰ ਵੀ ਦੱਸਾਂਗੀ ਬਣਾਉਣੀਆਂ। ਤੁਸੀਂ ਬੀਡਸ ਦੇ ਨਾਲ ਵੀ ਲੀਫ ਬਣਾ ਸਕਦੇ ਹੋ, ਤੁਸੀਂ ਇਹਦੇ ਸੈਂਟਰ ਦੇ ਵਿੱਚ ਵੀ ਕੱਟ ਦਾਣੇ ਦੇ ਨਾਲ ਇੱਕ ਲਾਈਨ ਖਿੱਚ ਸਕਦੇ ਹੋ, ਜਿਵੇਂ ਉੱਤੇ ਸੈਂਟਰ 'ਚ ਖਿੱਚੀ ਹੈ। ਬਹੁਤ ਤਰੀਕਿਆਂ ਨਾਲ ਇਹ design ਬਣ ਸਕਦਾ ਹੈ। ਦੇਖੋ, ਆਹ ਲੀਫ ਜਿਹੜੀ ਹੈ ਸਾਡੀ ਤਿਆਰ ਹੋ ਚੁੱਕੀ ਹੈ। ਸਿਰਫ ਲੈਫਟ ਰਾਈਟ ਲੈਫਟ ਰਾਈਟ, ਇਹ ਇੱਕੋ ਸਟਾਰਟਿੰਗ ਤੁਸੀਂ ਸੈਂਟਰ 'ਚੋਂ ਕਰਨੀ ਹੈ। ਜਦੋਂ ਲੀਫ ਦਾ design ਬਣਾਉਣਾ ਸ਼ੁਰੂ ਕਰਨਾ ਹੈ ਤੇ ਸੈਂਟਰ ਦੇ ਵਿੱਚ ਤੁਸੀਂ ਪਹਿਲਾਂ ਲੈ ਲੈਣੇ ਨੇ, ਜਿਵੇਂ ਜੋ ਮੈਂ ਸੈਂਟਰ ਦੇ ਵਿੱਚ ਲਾਈਨ ਪਾਈ ਹੈ, ਚਾਰ cutdana ਲੈਣੇ, ਸਟਾਰਟਿੰਗ ਇੱਥੋਂ ਹੀ ਕਰਨੀ ਹੈ। ਇਸ ਤੋਂ ਬਾਅਦ ਤੁਹਾਡੀ ਲੈਫਟ
ਰਾਈਟ ਲੈਫਟ, ਇੱਕ ਵਾਰੀ ਆਰੀ ਨੂੰ ਲੈ ਕੇ ਰਾਈਟ ਆਉਣਾ ਹੈ, ਇੱਕ ਵਾਰੀ ਆਰੀ ਲੈ ਕੇ ਲੈਫਟ ਜਾਣਾ ਹੈ, ਫਿਰ ਚਾਰ cutdana ਲੈ ਕੇ ਸੈਂਟਰ 'ਚ ਆਉਣਾ ਹੈ, ਦੋ ਨੋਟ ਬਣਾਉਣੇ ਹੈ, ਫਿਰ ਆਰੀ ਲੈ ਕੇ ਤੁਸੀਂ ਇੱਧਰ ਨੂੰ ਆਉਣਾ ਹੈ, ਫਿਰ ਚਾਰ cutdana ਲੈ ਕੇ ਸੈਂਟਰ 'ਚ ਜਾਣਾ ਹੈ, ਫਿਰ ਦੋ ਨੋਟ ਪਾਣੇ ਹੈ, ਫਿਰ ਉੱਧਰ ਇੱਦਾਂ ਹੀ ਕਰਦੇ ਜਾਣਾ ਹੈ ਤੁਹਾਡੇ।
ਜੇ ਤੁਹਾਨੂੰ ਲੀਫ ਬਣਾਉਣ 'ਚ ਕਿਤੇ ਵੀ ਕੋਈ ਪ੍ਰੋਬਲਮ ਆਵੇ ਤਾਂ ਮੈਨੂੰ ਕਮੈਂਟ ਕਰਕੇ ਪੁੱਛ ਸਕਦੇ ਹੋ। ਧੰਨਵਾਦ ਜੀ।